ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਪਨੀਰੀ ਧੜਾ ਧੜ ਕਿਸਾਨ ਵੀਰਾਂ ਬੀਜਤੀ ਹੈ ਜੀ, ਪਰ ਉਹਦੇ ਵਿੱਚ ਨਦੀਨ ਜਿਹੜੇ ਉੱਗਦੇ ਆ, ਉਹਨਾਂ ਬਾਰੇ ਆਪਾਂ ਅੱਜ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਉਹਨਾਂ ਦੀ ਜਿਹੜੀ ਰੋਕਥਾਮ ਆ ਉਹ ਕਿਵੇਂ ਕਰ ਸਕਦੇ ਆ। ਕਿਸਾਨ ਭਰਾਵੋ, ਮੇਨ ਆਪਣੇ ਜਿਹੜੇ ਨਦੀਨ ਉੱਗਦੇ ਆ ਉਹ ਸਵਾਂਗ, ਸਵਾਂਕੀ, ਮਧਾਣਾ ਜਾਂ ਘੋੜਾ ਘਾਹ ਜਾਂ ਚੌੜੇ ਪੱਤੇ। ਇਹਦੇ ਕੰਟਰੋਲ ਤੋਂ ਕਿਸਾਨ ਭਰਾਓ ਜਾਂ ਤੇ ਆਪਾਂ ਸਾਥੀ ਜਿਹੜੀ ਵਰਤ ਸਕਦੇ ਹਾਂ, ਠੀਕ ਹੈ ਜੀ। ਸਾਥੀ ਨੂੰ ਜਿਹੜਾ ਵਰਤਣ ਦਾ ਤਰੀਕਾ ਉਹ ਆ ਜੀ 20 ਗ੍ਰਾਮ ਕਨਾਲ ਦੀ, ਮੰਨ ਕੇ ਚੱਲੋ ਤੁਸੀਂ ਜਿਹੜੀ ਸਹੀ ਡੋਜ਼ ਆ। ਵੈਸੇ ਬਾਜ਼ਾਰ ਦੇ ਵਿੱਚ ਤੇ ਬਹੁਤ ਜ਼ਿਆਦਾ ਡੋਜ਼ ਜਾ ਰਹੀ ਇਹਦੀ। ਉਹਨੂੰ ਜਿਹੜਾ ਵਰਤਣ ਦਾ ਸਹੀ ਸਮਾਂ ਹੈ ਉਹ ਆ ਜੀ ਜਦੋਂ ਆਪਾਂ ਪਨੀਰੀ ਬੀਜਤੀ ਆ, ਪਾਣੀ ਲਾ ਦਈਦਾ, ਉਹ ਰੇਤਾ ਦੇ ਨਾਲ ਰਲਾ ਕੇ ਉਹਦਾ ਛੱਟਾ ਦੇ ਸਕਦੇ ਆਪਾਂ। ਉਹਦੇ ਨਾਲ ਕੁਝ ਹੱਦ ਤੱਕ ਜਿਹੜੇ ਨਦੀਨ ਆ ਕੰਟਰੋਲ ਹੋ ਜਾਂਦੇ ਆ। ਕਈ ਕਿਸਾਨ ਵੀਰ ਬੀਜ ਦੇ ਨਾਲ ਉਹਨੂੰ ਛੱਟਾ ਦਿੰਦੇ ਆ, ਉਹ ਨਾ ਦਿਆ ਕਰੋ, ਕਿਉਂਕਿ ਉਹ ਬੀਜ ਉੱਗਣ ਦੇ ਵਿੱਚ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਇੱਦਾਂ ਹੀ ਸਵਾਂਗ ਸਵਾਂਕੀ ਜਦੋਂ ਬਾਅਦ ਦੇ ਵਿੱਚ ਆ ਜਾਂਦਾ ਹੈ, ਉਹਦੇ ਤੋਂ ਆਪਾਂ ਨੋਮਨੀ ਗੋਲਡ ਵਰਤਦੇ ਆ 10 ml ਕਨਾਲ ਦੀ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ, ਬਿਸਪੈਰੀਬੈਕ ਸੋਡੀਅਮ ਸਾਲਟ ਉਹਦੇ ਵਿੱਚ। ਉਸ ਤੋਂ ਬਾਅਦ ਕਿਸਾਨ ਭਰਾਓ, ਇੱਕ ਆਪਣੇ ਆਉਂਦਾ ਜੀ ਮਧਾਣਾ, ਉਹਦੇ ਤੋਂ ਕੁਰਟੇਵਾ ਕੰਪਨੀ ਦੀ ਦਵਾ ਜੀ ਕਲਿੰਚਰ, ਉਹ 100 ml ਕਨਾਲ ਦੇ ਹਿਸਾਬ ਨਾਲ ਤੁਸੀਂ ਵਰਤ ਸਕਦੇ ਜੋ। ਉਹਦੀ ਡੋਜ਼ ਜਿਹੜੀ 800 ml ਆ ਇੱਕ ਕਿੱਲੇ ਦੀ, ਮਤਲਬ 8 ਕਨਾਲਾਂ ਦੀ। ਉਹਦੇ ਤੋਂ ਮਧਾਣੇ ਦੀ ਜਿਹੜੀ ਆਪਾਂ ਰੋਕਥਾਮ ਕਰ ਸਕਦੇ ਹਾਂ। ਇੱਕ ਕੁਰਟੇਵਾ ਕੰਪਨੀ ਦੀ ਆਈ ਨਵੀਂ ਦਵਾ ਨੋਵਾਲੈਕਟ। ਜੇ ਆਪਣੇ ਚੌੜੇ ਪੱਤੇ ਵੀ ਆ, ਹੋਰ ਵੀ ਸਵਾਂਗ ਸਵਾਂਕੀ ਵੀ ਆ, ਮਧਾਣਾ ਵੀ ਆ, ਘੋੜਾ ਘਾਹ ਵੀ ਆ, ਇਹਨਾਂ ਸਾਰਿਆਂ ਦਾ ਕੰਟਰੋਲ ਇੱਕੋ ਦਵਾਈ ਕਰੇਗੀ, ਉਹ ਆ ਜੀ ਨੋਵਾਲੈਕਟ। ਉਹਦੀ ਜਿਹੜੀ ਪ੍ਰੋਪਰ ਡੋਜ਼ ਆ ਜੀ ਉਹਦੀ ਹੈ 60 ml ਦੇ ਲਾਗੇ ਪਾਸੇ ਜਿਹੜੀ ਉਹਦੀ ਡੋਜ਼ ਆ। ਉਹ ਜਦੋਂ ਪ੍ਰੋਪਰ ਨਦੀਨ ਆਪਾਂ ਨੂੰ ਦੱਸਣ ਲੱਗ ਜੇ, ਉਦੋਂ ਉਹਦੀ ਸਪਰੇਅ ਆਪਾਂ ਕਰ ਸਕਦੇ ਹਾਂ, ਜਿਹਦੇ ਨਾਲ ਕਿ ਆਪਣੀ ਪਨੀਰੀ ਜਿਹੜੀ ਵਧੀਆ ਤਿਆਰ ਹੋ ਗਈ। ਇੱਦਾਂ ਕੀ ਹੁੰਦਾ ਕਿਸਾਨ ਭਰਾਓ ਕਿ ਨਦੀਨ ਆਪਣਾ ਪਨੀਰੀ ਦੇ ਵਿੱਚ ਰਹਿ ਗਿਆ, ਉਹ ਜਦੋਂ ਅੱਗੇ ਜਾ ਕੇ ਲੱਗ ਜਾਂਦਾ ਵਾ ਪੈਲੀ ਦੇ ਵਿੱਚ, ਉਹ ਫਿਰ ਨਦੀਨ ਆ ਉਹ ਵੱਡਾ ਹੋਣ ਤੋਂ ਬਾਅਦ ਉਹ ਬੀਜ ਛੱਡ ਜਾਂਦਾ ਉਸ ਜ਼ਮੀਨ ਦੇ ਵਿੱਚ। ਆਉਂਦੇ ਸਾਲ ਫਿਰ ਉਹ ਉੱਥੇ ਉਹ ਨਦੀਨ ਆ ਹੋਣਾ ਸਟਾਰਟ ਹੋ ਜਾਂਦਾ, ਉਹ ਕਾਫੀ ਜਗ੍ਹਾ ਘੇਰ ਲੈਂਦਾ ਵਾ। ਇਸ ਕਰਕੇ ਮੁੱਢਲੀ ਪਨੀਰੀ ਆ, ਪਨੀਰੀ ਤੋਂ ਤੁਸੀਂ ਧਿਆਨ ਦਿਓ, ਪਨੀਰੀ ਤੋਂ ਆਪਣੀ ਨਦੀਨਾਂ ਦੀ ਰੋਕਥਾਮ ਕਰੋ ਤਾਂ ਜੋ ਅੱਗੇ ਜਾ ਕੇ ਫਿਊਚਰ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਝਾੜ ਆਪਣੇ 'ਚ ਵਾਧਾ ਹੋਵੇ, ਕਿਉਂਕਿ ਨਦੀਨ ਬਹੁਤ ਜ਼ਿਆਦਾ ਖੁਰਾਕ ਖਿੱਚਦੇ ਆ।
ਇਸ ਕਰਕੇ ਜ਼ਰੂਰੀ ਬੇਨਤੀ ਹੈ, ਇਹਨਾਂ ਚੀਜ਼ਾਂ, ਇਹਨਾਂ ਜਿਹੜੀਆਂ ਦਵਾਈਆਂ ਜਿਹੜੀਆਂ ਦੱਸੀਆਂ, ਇਹਨਾਂ ਨੂੰ ਬੜੇ ਧਿਆਨ ਨਾਲ ਵਰਤੋ, ਇਹਦੀ ਸਹੀ ਡੋਜ਼ ਵਰਤੋ, ਓਵਰਡੋਜ਼ ਨਾ ਵਰਤੋ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਹੋਰ ਤੁਹਾਡੇ ਕੋਲ ਕੋਈ ਨਦੀਨਾਂ ਪ੍ਰਤੀ ਜਾਣਕਾਰੀ ਹੈਗੀ ਤੇ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਜੋ, ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।